ਲੋ ਜੀ ਕਿਸਾਨ ਭਰਾਵੋ, J M B zero ਛਿਹੱਤਰ ਵਾਲਿਆਂ ਵੀਰਾਂ ਵੱਲੋਂ ਐਗਰੀ ਐਕਸਪੋ ਤੇ A C cabin combine launch ਕੀਤੀ ਗਈ ਸੀ। ਦੇਖ ਸਕਦੇ ਹੋ ਤੁਸੀਂ, A C cabin combine J M B Samana ਵੱਲੋਂ ਤਿਆਰ ਕੀਤੀ ਗਈ ਹੈ ਮਸ਼ੀਨ। ਸਾਰੀ ਮਸ਼ੀਨ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਫੁੱਲ ਹੈਵੀ ਡਿਊਟੀ ਮਸ਼ੀਨ ਹੈ ਜੀ। ਠੀਕ ਹੈ ਜੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਮਸ਼ੀਨ ਦੇ ਰੇਟ ਬਾਰੇ ਗੱਲਬਾਤ ਕਰਨੀ ਆ ਜਾਂ ਮਸ਼ੀਨ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਲੋਨ ਵਗੈਰਾ ਦੀ ਸਾਰੀ ਗੱਲਬਾਤ ਤੁਸੀਂ ਕਰ ਸਕਦੇ ਹੋਗੇ। ਦੇਖ ਸਕਦੇ ਹੋ ਸ਼ੀਲਡਾਂ ਵਗੈਰਾ ਸਾਰੀਆਂ heavy duty, tool, battery box ਵਗੈਰਾ ਪ੍ਰੋਪਰ ਸਾਰੇ ਕਵਰ ਲੱਗੇ ਹੋਏ ਮਿਲ ਜਾਣਗੇ। ਠੀਕ ਹੈ ਜੀ, ਬੈਲਟ ਚਾਰਟ ਆ ਗਿਆ, ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਬਾਕੀ ਦੇਖ ਸਕਦੇ ਹੋ ਗੇਅਰ ਵਗੈਰਾ ਸਾਰੀਆਂ, ਕਲੱਚ ਆਂਡੇ ਵਗੈਰਾ ਸਾਰੀਆਂ ਵਧੀਆ ਹੈਵੀ ਡਿਊਟੀ ਆ। ਫੋਰ ਬਾਈ ਫੋਰ ਮਸ਼ੀਨ ਹੈਗੀ, J M B zero ਛਿਹੱਤਰ ਸਮਾਣਾ ਜੀ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਵੀ ਦੇਖ ਰਹੇ ਹੋ। ਫੋਰ ਬਾਈ ਫੋਰ ਮਸ਼ੀਨ ਹੈਗੀ, ਕੁਆਲਿਟੀ ਦੀ ਪੱਖੋਂ ਕੋਈ ਕੰਪਰੋਮਾਈਜ਼ ਨਹੀਂ। ਪੰਜ ਸਟਾਰ ਵਾਕਰ ਨੇ, ਹੈਵੀ ਡਿਊਟੀ ਕਰੈਂਕਾਂ ਨੇਗੀਆਂ, ਵੱਡੇ ਝਾਰਨੇ ਮਿਲ ਜਾਣਗੇ। ਠੀਕ ਹੈ ਜੀ, J M B group Samana ਜੀ। ਡੀਜ਼ਲ ਟੈਂਕ ਵੱਡਾ, ਐਲੀਵੇਟਰ ਹੋ ਗਏ, ਐਲੀਵੇਟਰਾਂ ਦੇ ਤੁਹਾਨੂੰ ਵੱਡੇ ਸੱਤ ਨੰਬਰ ਦੇ ਬੈਰਿੰਗ ਮਿਲਣਗੇ। ਬੁਸ਼ਾਂ ਵਾਲੀਆਂ ਪੁਲੀਆਂ ਹੋ ਗਈਆਂ ਜੀ। ਬੀ ਐਸ ਫੋਰ ਇੰਜਨ 'ਚ ਮਸ਼ੀਨ ਹੈਗੀ। ਠੀਕ ਹੈ ਜੀ, ਟਾਇਰਾਂ 'ਚ ਤੁਹਾਨੂੰ ਆਪਸ਼ਨ ਮਿਲ ਜੂਗੀ। ਬਾਕੀ ਨੰਬਰ ਤੁਹਾਨੂੰ ਸਕਰੀਨ 'ਤੇ ਚੱਲਦਾ ਮਿਲ ਜੂਗਾ। ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਹੈ ਜਾਂ ਮਸ਼ੀਨ ਬਾਰੇ ਜਾਣਕਾਰੀ ਲੈਣੀ ਹੈਗੀ, ਨੰਬਰ ਤੁਹਾਨੂੰ ਸਕਰੀਨ 'ਤੇ ਮਿਲ ਜੂ, ਤੁਸੀਂ ਉਹਨਾਂ ਨੰਬਰਾਂ 'ਤੇ ਗੱਲਬਾਤ ਕਰ ਸਕਦੇ ਹੋ। ਹੈਵੀ ਡਿਊਟੀ ਗੇਅਰ ਬਾਕਸ ਹੈਗਾ, ਰੀਲ ਵਾਲੇ ਪੱਲੇ ਹੈਵੀ ਡਿਊਟੀ ਨੇ ਸਾਰੇ, ਦੇਖ ਸਕਦੇ ਛੇ ਪੈਪਾਂ ਵਾਲੇ ਰੀਲਾਂ ਨੇ ਆ। ਬਾਕੀ ਤੁਹਾਨੂੰ ਕੈਬਨ ਦਿਖਾ ਦਿੰਦੇ ਅੰਦਰੋਂ, ਵਧੀਆ ਹੈਵੀ ਡਿਊਟੀ ਵੱਡਾ ਕੈਬਨ ਲੱਗਿਆ ਹੋਇਆ ਹੈਗਾ। ਕੈਬਨ ਦੇਖ ਸਕਦੇ ਹੋ ਤੁਸੀਂ ਅੰਦਰੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨੰਬਰ ਸਕਰੀਨ ਤੇ ਮਿਲ ਜੂਗਾ। ਬਹੁਤ ਬਹੁਤ ਧੰਨਵਾਦ ਜੀ।